ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਤਾਂ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਕਰ। ਸੁਖਬੀਰ ਸਿਆਂ, ਹਜੇ ਤਾਂ 40 ਡਿਗਰੀ 50 ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ, ਕਿਤਨਾ ਟੈਂਪਰੇਚਰ ਹੈ? 42। ਓਕੇ, 32 के आसपास आया तो बताना, पंजाब बचाने निकलना है। ओ यस यस, ओ नो नो, बस आया।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Akali dal ਦੇ ਜਥੇਦਾਰ ਬਾਰੇ ਅਜਿਹੀ ਗੱਲ ਦੱਸੀ ਜਿਸ ਨੂੰ ਸੁਣ ਕੇ ਸਾਰੇ ਹੀ ਹੈਰਾਨ ਹੋ ਗਏ ਨੇ। ਮੁੱਖ ਮੰਤਰੀ ਨੇ ਜਦੋਂ ਦੱਸਿਆ ਕਿ ਇੱਕ ਜਥੇਦਾਰ Akali dal ਦਾ ਰੋਜ਼ ਜਾ ਕੇ ਗੁਰਦੁਆਰੇ ਅਰਦਾਸ ਕਰਵਾਉਂਦਾ ਹੈ, ਪਤਾ ਲੱਗਣ ਤੇ ਹਾਸਾ ਨਿਕਲਿਆ ਕਿ ਉਹ ਅਰਦਾਸ ਕਰਾਉਂਦਾ ਹੈ ਕਿ ਮੈਨੂੰ ਟਿਕਟ ਨਾ ਮਿਲ ਜਾਏ ਤੇ ਮੈਂ Akali dal ਦੀ ਟਿਕਟ ਤੋਂ ਚੋਣ ਨਹੀਂ ਲੜਨੀ ਹੈ, ਤਾਂ ਜੋ ਉਸ ਨੂੰ ਪਤਾ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਕੀ ਜਵਾਬ ਦੇਵਾਂਗਾ, ਕੀ ਕਹਾਂਗਾ ਕਿ ਇਹਨਾਂ ਨੇ ਬੇਅਦਬੀਆਂ ਵੇਲੇ ਕੀ ਕੀਤਾ, ਕੀ ਕਹਾਂਗਾ ਕਿ ਇਹਨਾਂ ਨੇ ਕਿਸਾਨਾਂ ਦਾ ਸਾਥ ਨਹੀਂ ਦਿੱਤਾ, ਇਸ ਕਰਕੇ ਮੈਂ Akali dal ਦੀ ਟਿਕਟ ਨਹੀਂ ਲੈਣੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਜੀਪ ਦੇ ਉੱਤੇ ਟਰੈਕਟਰ ਦੀ ਛਤਰੀ ਲਵਾਈ ਫਿਰਦਾ ਹੈ ਤੇ ਆਖਰ ਜਿਹੜੇ ਨੌਜਵਾਨ ਮੋਟਰਸਾਈਕਲਾਂ ਤੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ ਹੈ ਤੇ ਆਖਰ ਹਲੇ ਤੇ ਟੈਂਪਰੇਚਰ ਜਿਹੜਾ ਹੈ 40 ਤੋਂ 45 ਹੋਣਾ ਤੇ ਉਸ ਵਿੱਚ ਕੀ ਕਰੋਗੇ? ਇਹ ਲੋਕ ਟੈਂਪਰੇਚਰ ਪੁੱਛਣ ਕਰਕੇ ਬਾਹਰ ਨਿਕਲਦੇ ਨੇ, ਸੋ ਆਖਰ ਸਾਡੇ ਵਰਗਾ ਇਹ ਲੋਕ ਕਿੱਥੋਂ ਜਿਗਰਾ ਲੈ ਆਉਣਗੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਦੱਸਿਆ, ਮੈਂ ਗਵਰਨਰ ਨਾਲ ਲੜਦਾ, ਮੈਂ ਬੀਜੇਪੀ ਨਾਲ ਲੜਦਾ, ਪਰ ਇਹਨਾਂ ਲੋਕਾਂ ਨੇ ਜਿਹੜਾ ਹੈ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ। ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਮੋਗੇ ਤੱਕ ਆਉਂਦਿਆਂ ਚੰਡੀਗੜ੍ਹ ਤੋਂ ਮੈਨੂੰ 4 ਘੰਟੇ ਲੱਗ ਗਏ, ਕਿਉਂਕਿ ਲੋਕ ਜਗ੍ਹਾ ਜਗ੍ਹਾ ਤੇ ਖੜੇ ਸੀ, ਫੁੱਲਾਂ ਦੀ ਵਰਖਾ ਕਰ ਰਹੇ ਸੀ ਔਰ ਲੋਕ ਜਿਹੜੇ ਨੇ ਇੰਨਾ ਪਿਆਰ ਕਰਦੇ ਨੇ, ਮੇਰਾ ਮਨ ਵੀ ਭਰ ਗਿਆ ਕਿ ਇਹਨਾਂ ਲੋਕਾਂ ਦਾ ਕਰਜ਼ਾ ਕਿੱਥੇ ਦੇਵਾਂਗਾ। ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ 23 ਸਾਲ ਦੀ ਉਮਰ 'ਚ ਸ਼ਹੀਦੀ ਪਾ ਗਏ ਸਨ, ਸੋ ਆਖਰ ਆਦਮੀ ਖਿਆਲੋਂ ਸੇ ਬੜਾ ਹੋਤਾ ਹੈ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਦੱਸਿਆ ਕਿ ਅੱਜ ਤੋਂ 50 ਸਾਲਾਂ ਬਾਅਦ ਅਸੀਂ ਕਿੱਥੇ ਹੋਵਾਂਗੇ ਨਹੀਂ ਪਤਾ, ਪਰ ਭਗਤ ਸਿੰਘ ਵਰਗੇ ਇੱਥੇ ਲੋਕਾਂ ਦੇ ਖਿਆਲਾਂ ਵਿੱਚ ਜੀਵਤ ਰਹਿਣਗੇ। ਔਰ ਵਿਰੋਧੀ ਪਾਰਟੀਆਂ ਤੇ ਹਮਲਾ ਬੋਲਦੇ ਹੋਏ ਮੁੱਖ ਮੰਤਰੀ ਨੇ ਕਿਹਾ ਹੈ ਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਨਾਲ ਵੱਡਾ ਧੋਖਾ ਕੀਤਾ ਹੈ। ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਸ ਕਰਕੇ ਜਿਹੜੇ ਦੇਸ਼ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਨੂੰ ਉਹ ਚਾਹੀਦੇ ਆ। ਸਾਨੂੰ ਕੋਈ ਵੱਡੇ ਚਿਹਰੇ ਨਹੀਂ ਚਾਹੀਦੇ, ਸਾਨੂੰ ਆਮ ਚਿਹਰੇ ਚਾਹੀਦੇ ਆ।
ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਲੋਕਾਂ ਵਰਗੇ ਚਿਹਰੇ ਚਾਹੀਦੇ, ਸਾਨੂੰ ਨਹੀਂ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ। ਅੱਜ ਸੈਂਟਰ ਧੱਕਾ ਕਰ ਰਿਹਾ, ਪੰਜਾਬ ਨਾਲ ਧੱਕਾ ਕਰ ਰਿਹਾ। 5500 ਕਰੋੜ ਰੁਪਇਆ ਤਾਂ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ। NHM ਦੇ ਪੈਸੇ ਰੋਕ ਰੱਖੇ, 8000 ਕਰੋੜ ਦੇ ਨੇੜੇ ਤੇੜੇ ਪੈਸੇ ਰੋਕ ਰੱਖੇ ਆ, 8000 ਕਰੋੜ ਦੇ ਨੇੜੇ ਤੇੜੇ। ਕਿਉਂ ਬਈ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ। ਮੈਂ ਇਕੱਲਾ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਜਾਂਦਾ, ਗਵਰਨਰ ਨਾਲ ਲੜਦਾ, ਬੀਜੇਪੀ ਨਾਲ ਲੜਦਾ। ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਦਾ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ 40 ਡਿਗਰੀ 50 ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਵੱਧ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? 42। ਓਕੇ, 32 ਕੇ ਆਸਪਾਸ ਆਇਆ तो बताना, पंजाब बचाने निकलना है। ओ यस यस, ओ नो नो, ਬਸ ਆਇਆ। ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ 30-40 ਸਾਲ ਪੁਰਾਣੇ 5-7 ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ, ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ। ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ 2 ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ ਕਿਤੇ ਇਨਫੈਕਸ਼ਨ ਨਾ ਹੋ ਜੇ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ, ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਤੋਂ ਮੋਗੇ ਤੱਕ 4 ਘੰਟੇ ਲੱਗ ਗਏ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ, ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ, ਜਿਉਂਦਾ ਰਹਿ। ਇੱਕ ਪਾਸੇ ਤਾਂ ਆਹ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ ਏ।
ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ 23 ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ। 23 ਸਾਲ ਦੀ ਰਹਿਣਗੇ। ਅੱਜ ਤੋਂ 500 ਸਾਲ ਬਾਅਦ ਆਪਾਂ ਤਾਂ ਕਿੱਥੇ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ 23 ਸਾਲ ਦਾ ਹੀ ਰਹੂਗਾ। ਆਹ ਹੁੰਦੀ ਹੈ ਕੁਰਬਾਨੀ। ਆਦਮੀ ਬੜਾ ਸਾਲੋਂ ਸੇ ਨਹੀਂ, ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਭਗਤ ਸਿੰਘ ਹੋਰਾਂ ਦੇ ਖਿਆਲ ਵੱਡੇ ਸੀ। ਰਾਜਗੁਰੂ ਜਦੋਂ ਨਾਲ ਸੀਗੇ, ਉਹ ਪੂਨੇ ਤੋਂ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਵੀ ਐਡੀਟੋਰੀਅਲ, ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ, ਪਰਚੇ ਕੱਢਦੇ ਰਹਿੰਦੇ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਤਾਂ 18-19 ਸਾਲ ਦੀ ਉਮਰ ਸੀ, ਹੱਸਣ ਖੇਡਣ ਦੀ ਉਮਰ ਸੀ, ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕਦੇ ਲਿਖ ਨਹੀਂ ਸਕਦਾ ਕੁਝ। ਉਹ ਕਹਿੰਦਾ ਨਹੀਂ ਯਾਰ, ਮੈਂ ਕਦੇ ਕੁਝ ਲਿਖੂੰਗਾ, ਉਸਕੋ ਵੀ ਲੋਕ ਕਭੀ ਸਟੇਜ 'ਤੇ ਪੜ੍ਹੇਂਗੇ। ਉਹ ਕਹਿੰਦੇ ਰਹਿਣ ਦੇ ਯਾਰ, ਤੂੰ ਕੀ ਲਿਖੇਗਾ, ਦੇਖਾਂਗੇ। ਫਿਰ 2 ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਕਹਿੰਦੇ ਤੂੰ ਨਹੀਂ ਲਿਖ ਸਕਦਾ, ਫਾਂਸੀ ਦੀ ਸਜ਼ਾ ਹੋ ਗਈ। ਕਹਿੰਦੇ ਕੁਝ ਲਿਖਿਆ? ਕਹਿੰਦਾ ਨਹੀਂ। ਫਾਂਸੀ ਵਾਲਾ ਦਿਨ ਆ ਗਿਆ ਜੀ। ਅਰਲੀ ਮਾਰਨਿੰਗ 4 ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ, ਰਾਜਗੁਰੂ ਕੁਝ ਲਿਖਾ? ਤੇ ਨਹੀਂ ਯਾਰ, ਲਿਖੂੰਗਾ। ਕਹਿੰਦੇ ਕਬ ਲਿਖੇਗਾ, 15 ਮਿੰਟ ਮੇਂ ਫਾਂਸੀ ਹੈ। ਉਹਨੂੰ ਜਿਹੜਾ ਫੌਜ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ, ਹੈਗਾ ਤਾਂ ਇੰਡੀਅਨ ਸੀ ਪਰ ਗੋਰਿਆਂ ਦੀ ਫੌਜ 'ਚ ਕੰਮ ਕਰਦਾ ਸੀ। ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ, ਕੋਲਾ ਲਿਆ ਕੇ ਦੇ ਦੇ, ਅਸੀਂ ਕੁਝ ਲਿਖਣਾ ਹੈ। ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿ ਉਹ ਆਪਣੇ ਸਰੀਰ ਨੂੰ ਕੋਈ ਹਾਰਮ ਨਾ ਕਰ ਲੈਣ ਕਿਸੇ ਤਰੀਕੇ ਨਾਲ। ਉਹਨੇ ਕਿਹਾ ਯਾਰ 15 ਮਿੰਟ ਦੀ ਜ਼ਿੰਦਗੀ ਇਹਨਾਂ ਦੀ, ਚੱਲ ਕੋਲਾ ਮੰਗਦੇ ਨੇ ਲਿਆ ਦੇ। ਕੋਲਾ ਲਿਆਤਾ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੀ ਵਿੱਚ ਕੰਧ ਤੇ ਰਾਜਗੁਰੂ ਲਿਖ ਕੇ ਗਿਆ ਲਾਈਨਾਂ। ਦੁੱਖ ਦੀ ਗੱਲ ਇਹ ਹੈ, ਸਾਨੂੰ ਕਦੇ ਕਿਸੇ ਨੇ ਪੜ੍ਹਾਈਆਂ ਨਹੀਂ, ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ। ਹੁਣ ਸਿਲੇਬਸਾਂ 'ਚ ਲਾਵਾਂਗੇ, ਅਗਲੇ ਸਿਲੇਬਸਾਂ ਦੀ ਜਿਹੜਾ ਸੋਧ ਦਾ ਕੰਮ ਚੱਲ ਰਿਹਾ ਹੈ। ਵੀਰੋ, ਰਾਜਗੁਰੂ ਨੇ ਕੀ ਲਿਖਿਆ? ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ। ਕਹਿੰਦਾ ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਆ ਹੀਰੇ ਅਸੀਂ ਗਵਾਏ ਆ, ਇਹਨਾਂ ਪਿੱਛੇ ਗਵਾਏ ਆ। ਉਸੇ ਬੰਦੇ ਨੂੰ ਜੇਲ੍ਹ 'ਚ ਪਾ ਕੇ ਕਹਿੰਦੇ ਕੇਜਰੀਵਾਲ ਦੇ ਵਿਰੁੱਧ ਬੋਲਦੇ, ਤੇ ਉਸੇ ਬੰਦੇ ਨੂੰ ਕਹਿੰਦੇ ਹੁਣ 55 ਕਰੋੜ ਦਾ ਸਾਨੂੰ ਵੀ ਦੇ ਚੰਦਾ ਹੁਣ। ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ 'ਚ, ਨਾ ਹੀ ਲਿਆ ਸੀ। ਤੇ ਤੁਹਾਡੇ ਵਾਲਾ ਤਾਂ ਹਿਸਾਬ ਕਿਤਾਬ 'ਚ 8000 ਕਰੋੜ, ਉਹ ਕਿਹੜੇ ਖਾਤੇ ਪਾਓਗੇ ਭਾਈ? ਨਾ, ਉਹ ਤਾਂ ਹਮਾਰਾ ਚੰਦਾ ਹੈ। ਲੈ ਸੋ ਵੀਰੋ, ਚੁੱਪ ਰਹਿ ਕੇ ਆਪਾਂ ਜਿਉਣਾ ਨਹੀਂ। ਜਿਉਂ ਤਾਂ ਸਕਦੇ ਸੀ ਰਾਜਗੁਰੂ ਸੁਖਦੇਵ ਹੋਰੀਂ ਵੀ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ। ਕੌਣ ਪੰਗਾ ਲੈਂਦਾ ਹੈ? ਅਗਲਾ ਕਹਿੰਦਾ ਛੱਡੋ ਪਰੇ ਯਾਰ, ਐਵੇਂ ਤੰਗ ਕਰਨਗੇ। ਫਿਰ ਉਹ ਵੀ ਕਹਿੰਦੇ ਛੱਡੋ ਪਰੇ, ਫਿਰ ਆਪਾਂ ਇੱਥੇ ਬੈਠੇ ਹੁੰਦੇ ਅੱਜ। ਸੋ ਦੇਸ਼ ਵਾਸਤੇ ਲੜਨਾ, ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਥ ਦੇਣਾ ਸੰਕਟ ਦੇ ਮੌਕੇ ਤੇ। ਆਉਣ ਵਾਲੇ ਦਿਨਾਂ 'ਚ ਮੈਂ ਮਿਲਣਾ ਉਹਨਾਂ ਨੂੰ, ਉਹਨਾਂ ਨੇ ਲਿਸਟ ਜਿਹੜੀ ਭੇਜੀ ਹੈ ਆਉਣ ਵਾਲੇ 2-4 ਦਿਨਾਂ 'ਚ ਮਿਲਣ ਵਾਲਿਆਂ ਦੀ, ਉਹ 'ਚ ਮੇਰਾ ਨਾਮ ਹੈ। ਮੈਂ ਮਿਲ ਕੇ ਆਉਂਗਾ ਔਰ ਆਜ ਸਾਰਾ ਕੁਝ ਦੱਸ ਕੇ ਆਉਂਗਾ ਕਿ ਖਟਕੜ ਕਲਾਂ ਗਏ ਸੀ, ਉੱਥੇ ਲੋਕ ਆਪ ਮੁਹਾਰੇ ਆਏ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ ਜੀ, ਚਟਾਨ ਵਾਂਗ ਖੜੇ ਹਾਂ। ਅਸੀਂ ਤਾਂ ਪੰਜਾਬੀ ਹਾਂ, ਜਿੱਥੇ ਖੜ ਗਏ ਖੜ ਗਏ, ਜਿੱਥੇ ਅੜ ਗਏ ਅੜ ਗਏ ਬਸ। ਸੋ ਇਸ ਕਰਕੇ ਆ ਤੁਹਾਡਾ ਅੱਜ ਇੱਥੇ ਆਉਣਾ ਸਾਡੇ ਲਈ ਬਹੁਤ ਸੁਖਦਾਇਕ ਹੈ ਕਿ ਆਪਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤਿਕ ਤੌਰ ਤੇ ਵੀ ਹਰਾਉਣਾ ਇਹਨਾਂ ਨੂੰ ਤੇ ਇਖਲਾਕੀ ਤੌਰ ਤੇ ਵੀ ਇਹਨਾਂ ਨੂੰ ਹਰਾਉਣਾ ਹੈ ਕਿ ਦੇਸ਼ ਕਿਸੇ ਦੇ ਬਾਪ ਦੀ ਜਗੀਰ ਨਹੀਂ ਹੈਗਾ, ਇਹ ਦੇਸ਼ ਸਾਡੇ ਬਜ਼ੁਰਗਾਂ ਨੇ ਲੈ ਕੇ ਦਿੱਤਾ ਸਾਨੂੰ। ਤੁਹਾਡਾ ਤਾਂ ਨਹੀਂ ਕੋਈ ਦਾਦਾ ਦਾਦੀ ਨਾਨਾ ਨਾਨੀ ਮਰਿਆ, ਉਹ 10 ਲੱਖ ਬੰਦਾ ਤਾਂ ਸਾਡਾ ਹੀ ਸੀ ਜਿਹੜਾ ਲਕੀਰ ਕੱਢਤੀ ਜਿਹੜੀ 47 ਵੇਲੇ ਮਰਨ ਦੀ, ਉਹ ਚ ਮਰੇ ਤਾਂ ਸਾਡੇ ਹੀ ਹੈ। ਸੋ ਆਪਣੇ ਆਪ ਨੂੰ ਇਹ ਸਮਝਣ ਲੱਗੇ ਕਿ ਅਸੀਂ ਭਾਗਿਆ ਵਿਧਾਤਾ ਬਣ ਗਏ। ਇੰਨੀ ਨਫ਼ਰਤ ਪੰਜਾਬ ਨੂੰ, ਇੰਨੀ ਨਫ਼ਰਤ, ਮੈਂ ਤਾਂ ਕਹਿੰਦਾ ਜੇ ਇਹਨਾਂ ਦਾ ਬੱਸ ਚੱਲੇ ਇਹ ਜਨਗਣ ਮਨ ਚੋਂ ਪੰਜਾਬ ਦਾ ਨਾਮ ਕੱਢ ਦੇਣ। ਆਉਂਦਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ, ਉਹ ਤੇ ਯੂਪੀ ਪਾ ਦੇਣਗੇ, ਯੂਪੀ ਸਿੰਧ ਗੁਜਰਾਤ ਮਰਾਠਾ, ਵੀ ਛੱਡ ਕੱਢੋ ਪਰੇ। ਔਰ ਲਿਆਉਣਾ ਕਿਵੇਂ ਆਰਡੀਨੈਂਸ, ਕਿਹੜਾ ਕਿਸੇ ਨੂੰ ਪੁੱਛਣਾ, ਕਿਹੜਾ ਕੋਈ ਵੋਟ ਕਰਾਉਣਾ, ਪਾਰਲੀਮੈਂਟ 'ਚ ਲਿਆਉਣਾ ਵੀ ਆਹ ਬਦਲਿਆ ਜਾਂਦਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ ਜੀਤ ਹੋਈ, ਚਲੋ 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 ਬਿੱਲ ਪਾਸ। ਲੈ ਕਮਾਲ ਹੈ ਯਾਰ, ਇਹ ਡੈਮੋਕ੍ਰੇਸੀ ਹੈ ਯਾਰ। ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਆ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹਨਾਂ ਨੇ ਸਦਾ ਤਾਂ ਨਹੀਂ ਰਹਿਣਾ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿੱਦਣ ਸਾਧ ਵਾਲਾ ਦਿਨ ਆ ਗਿਆ ਨਾ, ਤੁਸੀਂ ਦੇਖਿਓ ਸਹੀ ਹੁੰਦਾ ਕੀ ਹੈ। ਜਿਸ ਹੰਕਾਰ 'ਚ ਹੁਣ ਤੁਰੇ ਫਿਰਦੇ ਨੇ ਨਾ, ਇਹ ਹੰਕਾਰ ਟੁੱਟਦੇ ਦੇਖਿਓ। ਕਹਿੰਦੇ ਆ ਜੀ ਹੰਕਾਰ ਦਾ ਤੇ ਅੱਤ ਦਾ ਤੇ ਖੁਦਾ ਦਾ ਵੈਰ ਹੁੰਦਾ ਹੈ। ਸੋ ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਚੜ੍ਹਦੀ ਕਲਾ 'ਚ ਰਹਿਣਾ ਹੈ। ਤੇ ਆਪਣਾ ਜਿਹੜਾ ਲੀਡਰ ਹੈ ਉਹ ਪਹਿਲੀ ਵਾਰ ਜੇਲ੍ਹ ਨਹੀਂ ਗਿਆ, ਉਹ ਤਾਂ ਹਾਲਾਂਕਿ ਸ਼ੂਗਰ ਦੇ ਮਰੀਜ਼ ਨੇ, ਸ਼ੂਗਰ ਘਟ ਜਾਂਦੀ ਹੈ, ਵੱਧ ਵੀ ਜਾਂਦੀ ਹੈ। ਉਦੋਂ ਵੀ ਉਹਨਾਂ ਨੇ 15 ਦਿਨ ਦਾ ਭੁੱਖ ਹੜਤਾਲ ਦਾ ਪ੍ਰੋਗਰਾਮ ਬਣਾ ਲਿਆ ਸੀ। ਡਾਕਟਰ ਕਹਿੰਦੇ ਸੀ ਤੂੰ ਬਚਣਾ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਜੇ ਦੇਸ਼ ਹੀ ਮਰ ਰਿਹਾ ਫਿਰ ਮੈਂ ਬਚ ਕੇ ਕੀ ਕਰਨਾ। ਆਹ ਜਜ਼ਬੇ ਵਾਲਾ ਬੰਦਾ ਆਪਣਾ ਜਿਹੜਾ ਪ੍ਰਧਾਨ ਹੈ। ਆਹ ਸਾਰੇ ਤੁਸੀਂ ਮੇਰੇ ਜਰਨੈਲ ਹੋ, ਮੈਂ ਤੁਹਾਡਾ ਸਿਪਾਹੀ ਹਾਂ। ਜਰਨੈਲ ਬਣ ਕੇ ਅੱਗੇ ਲੱਗੋ। ਆਪਾਂ ਪੰਜਾਬ ਨੇ ਬਹੁਤ ਵੱਡੀਆਂ ਵੱਡੀਆਂ ਲਹਿਰਾਂ ਜਿੱਤੀਆਂ ਨੇ। ਪੰਜਾਬ ਨੇ ਹਮੇਸ਼ਾ ਦੇਸ਼ ਨੂੰ ਲੀਡ ਕੀਤਾ, ਭਾਵੇਂ ਆਜ਼ਾਦੀ ਦੀ ਜੰਗ ਹੋਵੇ, ਭਾਵੇਂ ਹਰਾ ਇਨਕਲਾਬ ਹੋਵੇ, ਪੰਜਾਬ ਲੀਡ ਕਰਦਾ, ਫਿਰ ਪਿੱਛੇ ਦੇਸ਼ ਚੱਲਦਾ। ਆਮ ਆਦਮੀ ਪਾਰਟੀ 'ਚ ਵੀ ਇਹੀ ਹੋਇਆ ਸੀਗਾ, ਸਾਰੇ ਮੁਲਕ 'ਚ ਬੀ ਖੰਡਾਇਆ ਸੀਗਾ, 4 ਹਰੇ ਰੰਗ ਦੇ ਪੱਤੇ ਪੰਜਾਬ 'ਚੋਂ ਆਏ ਸੀ ਤੇ ਅੱਜ 10 ਸਾਲਾਂ ਬਾਅਦ ਅੱਜ ਪੰਜਾਬ ਦੇ ਵਿੱਚ ਸਰਕਾਰ ਹੈ ਆਪਣੀ, ਕਿਉਂਕਿ ਪੰਜਾਬੀ ਨੇ ਇਹ ਨਵੇਂ ਨਵੇਂ ਇਨਕਲਾਬ ਨੂੰ, ਨਵੀਂ ਚੀਜ਼ ਨੂੰ ਬਹੁਤ ਜਲਦੀ ਅਡਾਪਟ ਕਰਦੇ ਨੇ ਤੇ ਆਪਾਂ ਇਮਾਨਦਾਰੀ ਨਾਲ ਕੰਮ ਕਰਨਾ। ਬਹੁਤ, ਹਜੇ ਤਾਂ 2 ਸਾਲ ਹੀ ਹੋਏ ਨੇ, ਹਜੇ ਤਾਂ 2 ਸਾਲ ਹੀ ਹੋਏ ਨੇ, ਹਜੇ ਤਾਂ ਨੰਬਰਿੰਗ ਚੱਲ ਰਹੀ ਹੈ, ਨੰਬਰਿੰਗ। ਫਿਲਮ ਤਾਂ ਸ਼ੁਰੂ ਹੋਊਗੀ ਹਜੇ। ਇਸੇ ਕਰਕੇ ਤਾਂ ਡਰੇ ਫਿਰਦੇ ਨੇ ਇਹ ਵੀ ਯਾਰ ਬੜਾ ਪੰਗਾ ਪੈ ਗਿਆ। ਪਹਿਲਾਂ ਇਹਨਾਂ ਨੂੰ ਉਮੀਦ ਸੀ 6 ਮਹੀਨੇ ਨਹੀਂ ਚੱਲਣੇ, ਫਿਰ ਕਹਿੰਦੇ ਸਾਲ ਤਾਂ ਨਹੀਂ ਕੱਟ ਸਕਦੇ, ਫਿਰ ਕਹਿੰਦੇ ਬਿਜਲੀ ਫ੍ਰੀ ਨਹੀਂ ਕਰ ਸਕਦੇ, ਫਿਰ ਕਹਿੰਦੇ ਕਰ ਤਾਂ ਦਿੱਤੀ ਪਰ ਜ਼ਿਆਦਾ ਦੇਰ ਚੱਲਣੀ ਨਹੀਂ, ਫਿਰ ਕਹਿੰਦੇ ਨੌਕਰੀਆਂ ਨਹੀਂ ਦਿੱਤੀਆਂ ਜਾਣੀਆਂ, ਹੁਣ ਕਹਿੰਦੇ ਬਸ ਕੇਜਰੀਵਾਲ ਅੰਦਰ ਹੋ ਗਿਆ, ਪਾਰਟੀ ਟੁੱਟ ਜੂ। ਅੱਗੇ ਕਹਿਣਗੇ 4 ਸਾਲ ਨਹੀਂ ਕੱਟ ਸਕਦੇ, ਫਿਰ ਅੱਗੇ 5, ਫਿਰ ਕਹਿਣਗੇ 27 ਨਹੀਂ ਜਿੱਤ ਸਕਦੇ, 27 ਤੋਂ ਬਾਅਦ ਜਵਾਬ ਹੋਊ ਠੀਕ ਹੈ ਜਿੱਤ ਗਏ ਪਰ 32 ਖਤਰੇ 'ਚ ਹੈ। ਇਹ ਹੀ ਚਲੀ ਜਾਣਗੇ ਤਾਂ ਹੀ ਐਂ ਤੁਰੇ ਫਿਰਨਗੇ। ਤਾਂ ਆਪਦੇ 13 ਬੰਦੇ ਲੱਭਦੇ ਨਹੀਂ ਹੈਗੇ ਵੀ 13 ਖੜੇ ਕੌਣ। ਮੈਨੂੰ ਤਾਂ ਕੱਲ ਦੱਸਿਆ ਇੱਕ ਬੰਦੇ ਨੇ, ਮੁੰਡਾ ਦੋਸਤ ਹੈ, ਕਹਿੰਦਾ ਜੀ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ Akali dal ਦਾ, ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਾ ਕੇ ਆਉਂਦਾ ਟਿਕਟ ਬਾਰੇ। ਮੈਂ ਕਿਹਾ ਅੱਛਾ। ਕਹਿੰਦਾ ਹਾਂ ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਸਵੇਰੇ ਅਰਦਾਸ ਕਰਾਉਂਦਾ ਟਿਕਟ ਬਾਰੇ। ਮੈਂ ਕਿਹਾ ਵੀ ਇਹ ਅਰਦਾਸ ਕਰਾਉਂਦਾ ਵੀ ਮੈਨੂੰ ਟਿਕਟ ਮਿਲ ਜੇ Akali dal ਦੀ? ਕਹਿੰਦਾ ਨਾ ਨਾ ਉਲਟਾ, ਕਹਿੰਦਾ ਇਹ ਅਰਦਾਸ ਕਰਾਉਂਦਾ ਵੀ ਕਿਤੇ ਟਿਕਟ ਨਾ ਮਿਲ ਜੇ ਮੈਨੂੰ, ਮੈਂ ਲੋਕਾਂ ਤੋਂ ਕਿਉਂ ਛਿੱਤਰ ਖਾਊਂਗਾ, ਮੈਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਊਂਗਾ, ਮੈਂ ਬੇਅਦਬੀਆਂ ਦਾ ਜਵਾਬ ਕੀ ਦੇਊਂਗਾ, ਮੈਂ ਕਿਸਾਨਾਂ ਵਾਲੇ ਕਾਨੂੰਨਾਂ ਵੇਲੇ ਜਦੋਂ ਨਾਲ ਸੀਗੇ ਇਹ, ਮੈਂ ਉਹਦਾ ਜਵਾਬ ਕਿਵੇਂ ਦੇਊਂਗਾ, ਪਰਮਾਤਮਾ ਬਚਾਈ ਰੱਖੇ ਇਹਨਾਂ ਟਿਕਟ ਤੋਂ। ਆਹ ਹਾਲਤ ਹੋਈ ਪਈ ਹੈ ਨਾ। ਜਥੇਦਾਰਾਂ ਨੇ ਕੁੰਡੇ ਬੰਦ ਕਰ ਲਏ, ਥੱਲੇ ਜਿਹੜੀ ਬਿਲਡ ਹੁੰਦੀ ਹੈ ਨਾ ਤਖਤਿਆਂ ਦੇ, ਉਹ 'ਚ ਵੀ ਚੁੰਨੀਆਂ ਚਾਨੀਆਂ ਜਿਹੀਆਂ ਪੋਚੇ ਫਸਾਤੇ ਕਿ ਟਿਕਟ ਥੱਲੋਂ ਦੀ ਨਾ ਕਰ ਜਾਣ ਅੰਦਰ ਨੂੰ, ਐ ਸਿਆਪਾ ਪੈ ਜੇ ਕਿਤੇ, ਲੋਕਾਂ ਕੋਲ ਕਿਵੇਂ ਜਾਵਾਂਗੇ। ਸੋ ਆਹ ਹਾਲਤ ਹੈ ਇਹਨਾਂ ਦੀ।
ਸੋ ਵੀਰੋ, ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਆਪਣੇ ਵਰਗੀ ਹੈ, ਆਪਣੇ ਵਰਗਿਆਂ ਦੀ ਹੋਈ ਹੈ, 2 ਸਾਲਾਂ ਬਾਅਦ, 2.25 ਸਾਲਾਂ ਬਾਅਦ ਇੱਥੇ ਖੜੇ ਹਾਂ ਐਸੇ ਸਟੇਜ ਤੋਂ ਹੀ, ਅੱਜ ਵੀ ਉਹੀ ਆ, ਅੱਜ ਵੀ ਸ਼ਹੀਦ ਆਜ਼ਮ ਤੋਂ ਲੰਘਦੇ ਵੜਦੇ ਆਸ਼ੀਰਵਾਦ ਲੈ ਕੇ ਜਾਂਦੇ ਆ, ਅੱਜ ਵੀ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਘਰ ਘਰ ਪਹੁੰਚਾਉਣ ਵਾਸਤੇ ਲੱਗੇ ਹੋਏ ਆ। ਤਾਂ ਇੱਕ ਵਾਰੀ ਜ਼ੋਰਦਾਰ ਦੋ ਨਾਅਰੇ ਲਾਇਓ। ਇਹ ਨਾਅਰੇ ਚੰਡੀਗੜ੍ਹ ਤਾਂ ਕੋਈ ਹੈ ਨਹੀਂ ਹੁਣ, ਕਿਉਂਕਿ ਬੀਜੇਪੀ ਚਲੇ ਗਏ ਸਾਰੇ, ਉਹ ਦਿੱਲੀ ਨੇ, ਤੇ ਕਾਂਗਰਸ ਵਾਲੇ ਵੀ ਚੰਡੀਗੜ੍ਹ ਹੈ ਨਹੀਂ, ਉਹਨਾਂ ਦਾ ਇਹ ਨਹੀਂ ਪਤਾ ਕਿੱਥੇ ਨੇ, ਚਾਰ ਇੱਧਰ ਨੇ, ਚਾਰ ਉੱਧਰ ਨੇ। ਪਰ ਇਹ ਨਾਅਰੇ ਜਿਹੜੇ ਨੇ ਸ਼ਹੀਦ ਆਜ਼ਮ ਹੋਰਾਂ ਦੀ ਆਤਮਾ ਨੂੰ ਸਕੂਨ ਦੇਣ ਕਿ ਹਾਂ, ਸਾਡੇ ਪਿੰਡ ਵੀ ਹੈਗੇ ਨੇ ਹਜੇ ਜਿਨ੍ਹਾਂ ਨੇ ਦੀਵਾ ਜਗਾ ਰੱਖਿਆ ਇਨਕਲਾਬ ਵਾਲਾ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਥੋੜਾ ਜਿਹਾ ਹੋਰ ਵੀ, ਕਿਉਂਕਿ ਉਹਨਾਂ ਦੇ ਪਿੰਡ ਆਪਾਂ ਘੱਟੋ ਘੱਟ ਇੱਥੋਂ ਹਵਾ ਸਿੱਧੀ ਗੂੰਜੇ ਤਾਂ ਉਹਨਾਂ ਦੀ ਆਤਮਾ ਨੂੰ ਸਕੂਨ ਥੋੜਾ ਜਿਹਾ ਮਿਲੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।